ਸਾਥੀਓ, ਸਤਿ ਸ੍ਰੀ ਅਕਾਲ। ਮੈਂ ਦਰਸ਼ਨ ਸਿੰਘ ਤੇ ਆਪਾਂ ਗੱਲ ਕਰਾਂਗੇ ਕਿ ਲਸਣ ਦੀ ਪਟਾਈ ਸਮੇਂ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ ਤਾਂ ਕਿ ਲੰਮੇ ਸਮੇਂ ਤੱਕ ਆਪਾਂ ਲਸਣ ਨੂੰ ਸਟੋਰ ਕਰ ਸਕੀਏ ਤੇ ਲਸਣ ਖਰਾਬ ਨਾ ਹੋਵੇ। ਜਿਨ੍ਹਾਂ ਸਾਥੀਆਂ ਨੇ ਲਸਣ ਲਗਾਈ ਹੈ, ਤੁਹਾਨੂੰ ਪਤਾ ਹੀ ਹੈ ਕਿ ਹੁਣ ਅਪ੍ਰੈਲ ਦਾ ਮਹੀਨਾ ਸ਼ੁਰੂ ਹੋਣ ਵਾਲਾ ਹੈ ਤੇ ਲਸਣ ਹੁਣ ਪੱਟੀ ਜਾਣੀ ਹੈ। ਤਾਂ ਸਾਥੀਓ, ਮੈਂ 5-6 ਗੱਲਾਂ ਤੇ ਧਿਆਨ ਦਿਵਾਵਾਂਗਾ, ਤਾਂ ਇਹਨਾਂ ਦਾ ਧਿਆਨ ਪਟਾਈ ਸਮੇਂ ਰੱਖਿਆ ਜਾਵੇ ਤਾਂ ਲਸਣ ਦਾ ਆਪਾਂ ਲੰਮੇ ਸਮੇਂ ਤੱਕ ਭੰਡਾਰਨ ਕਰ ਸਕਦੇ ਹਾਂ। ਜਿਸ ਵਿੱਚ ਇੱਕ ਨੰਬਰ 'ਤੇ ਸਾਥੀਓ, ਲਸਣ ਨੂੰ ਪਾਣੀ ਲਗਾ ਕੇ ਤੁਰੰਤ ਨਾ ਪੱਟੋ। ਲਸਣ ਨੂੰ ਪਟਾਈ ਤੋਂ ਪਹਿਲਾਂ 10 ਦਿਨ ਲਗਭਗ ਪਹਿਲਾਂ ਪਾਣੀ ਬੰਦ ਕਰ ਦਿਓ। ਜਦੋਂ ਪਾਣੀ ਬੰਦ ਕਰੇ ਨੂੰ 10-12 ਦਿਨ ਹੋ ਜਾਣ ਤਾਂ ਸਾਨੂੰ ਲਸਣ ਪੱਟਣੀ ਚਾਹੀਦੀ ਹੈ। ਉਸ ਤੋਂ ਬਾਅਦ ਸਾਥੀਓ, ਲਸਣ ਨੂੰ ਪੱਟ ਕੇ ਇੱਕ ਹਫ਼ਤੇ ਲਈ ਇਸ ਨੂੰ ਛਾਵੇਂ ਸੁਕਾਓ। ਇਸ ਤਰ੍ਹਾਂ ਕਰਨ ਦੇ ਨਾਲ ਲਸਣ ਦੀਆਂ ਗੰਢੀਆਂ ਨਾਲ ਜੇ ਕੋਈ ਮਿੱਟੀ ਲੱਗੀ ਆ ਤਾਂ ਉਹ ਝੜ ਜਾਵੇਗੀ। ਉਸ ਤੋਂ ਛਾਵੇਂ ਸੁਕਾਉਣ ਤੋਂ ਬਾਅਦ ਸਾਥੀਓ, ਆਪਾਂ ਲਸਣ ਦੀਆਂ ਛੋਟੀਆਂ ਛੋਟੀਆਂ ਗੁੱਟੀਆਂ ਬੰਨ੍ਹ ਦੇਵੋ ਅਤੇ ਗੁੱਟੀਆਂ ਬੰਨ੍ਹਣ ਤੋਂ ਬਾਅਦ ਅਗਲਾ ਸਟੈਪ ਆਪਾਂ ਸਾਥੀਓ ਲਸਣ ਨੂੰ ਸਟੋਰ ਕਰਨਾ। ਸਟੋਰ ਇਹਨੂੰ ਉਸ ਜਗ੍ਹਾ 'ਤੇ ਕਰੋ ਜਿੱਥੇ ਥਾਂ ਬਿਲਕੁਲ ਸੁੱਕੀ ਹੋਵੇ ਅਤੇ ਸਿੱਲ ਨਾ ਹੋਵੇ ਅਤੇ ਜਗ੍ਹਾ ਹਵਾਦਾਰ ਹੋਵੇ, ਥੋੜ੍ਹੀ ਬਹੁਤੀ ਕੋਈ ਜਾਲੀ ਜ਼ਰੂਰ ਹੋਵੇ ਅਤੇ ਬਾਕੀ ਸਾਥੀਓ ਉੱਥੇ ਰੋਸ਼ਨੀ ਜ਼ਿਆਦਾ ਨਾ ਪਵੇ। ਇਸ ਤਰ੍ਹਾਂ ਸਾਥੀਓ 4-5 ਗੱਲਾਂ ਇਹਨਾਂ ਦਾ ਧਿਆਨ ਰੱਖਣ ਤੋਂ ਇਲਾਵਾ ਜਦੋਂ ਅੱਗੇ ਬਰਸਾਤ ਦੇ ਮਹੀਨੇ ਆਉਣਗੇ ਤਾਂ ਉਸ ਸਮੇਂ ਵੀ ਆਪਾਂ ਨੂੰ ਲਸਣ ਦੀ ਸਟੋਰਿੰਗ ਵੱਲ ਥੋੜ੍ਹਾ ਜਿਹਾ ਧਿਆਨ ਨਾਲ ਦੇਖਣਾ ਪਊ, ਜਿੱਥੇ ਆਪਾਂ ਲਸਣ ਸਟੋਰ ਕਰੀਏ। ਤਾਂ ਲਸਣ ਦੇ ਵਿੱਚੋਂ ਉਸ ਸਮੇਂ ਵੀ ਧਿਆਨ ਨਾਲ ਜੇ ਕੋਈ ਗੰਢੀਆਂ ਗਲ ਗਈਆਂ, ਜਿਹੜੀਆਂ ਗੰਢੀਆਂ ਜਾਂ ਖਰਾਬ ਹੋ ਗਈਆਂ, ਤਾਂ ਉਹਨਾਂ ਨੂੰ ਕੱਢ ਕੇ ਸੁੱਟ ਦੇਵੋ।
ਤੇ ਇਹਨਾਂ 5-6 ਗੱਲਾਂ ਦਾ ਜੇਕਰ ਸਾਥੀਓ ਆਪਾਂ ਧਿਆਨ ਰੱਖਾਂਗੇ ਤਾਂ ਸਾਰਾ ਸਾਲ ਆਪਣੀ ਲਸਣ ਖਰਾਬ ਨਹੀਂ ਹੋਵੇਗੀ। ਤੇ ਜਿਹੜੇ ਸਾਥੀ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।